kangna ranaut ਦੇ ਵੱਜੇ ਥੱਪੜ ਦੀ ਗੂੰਜ ਹਾਲੇ ਤਿੱਕਰ ਘਟੀ ਨਹੀਂ ਗੀ। ਭਾਵੇਂ kulwinder kaur ਦੇ ਉੱਤੇ ਪਰਚਾ ਦਰਜ ਹੋ ਗਿਆ ਤੇ ਉਸ ਨੂੰ ਸਸਪੈਂਡ ਵੀ ਕਰ ਦਿੱਤਾ ਨੌਕਰੀ ਤੋਂ, ਪਰ ਪੂਰੇ ਪੰਜਾਬ ਦੇ ਵਿੱਚੋਂ ਉਸ ਨੂੰ ਹਮਾਇਤ ਮਿਲੀ ਆ, ਉਸ ਨੂੰ ਭਿਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਰਾਜਨੀਤਿਕ ਪਾਰਟੀਆਂ ਵੱਲੋਂ। ਤੇ ਹੁਣ ਬਰਾਬਰ ਦਾ ਪਰਚਾ ਜਿਹੜਾ ਉਹ kangna ranaut ਦੇ ਉੱਤੇ ਵੀ ਦਰਜ ਹੋ ਸਕਦਾ ਹੈ, ਕਿਉਂਕਿ kulwinder kaur ਨੇ ਜਿਹੜੀ ਵਜ੍ਹਾ ਨਾਲ ਉਸਦੇ ਥੱਪੜ ਮਾਰਿਆ ਉਹ ਸਾਰਿਆਂ ਨੂੰ ਉਹ ਵਜ੍ਹਾ ਪਤਾ। ਬੋਲਣ ਦੇ ਵਿੱਚ ਕੋਈ ਵੀ ਕਸਰ ਨਹੀਂ ਛੱਡਦੀ, ਆਪੱਤੀਜਨਕ ਸ਼ਬਦ ਬੋਲਦੀ ਆ, ਅਗਲੇ ਨੂੰ ਉਕਸਾਉਂਦੀ ਆ kangna ranaut। ਭਾਵੇਂ ਉਹ ਮੰਡੀ ਤੋਂ ਮੈਂਬਰ ਪਾਰਲੀਮੈਂਟ ਚੁਣੀ ਗਈ ਆ, ਪਰ ਉਸ ਦੀਆਂ ਗੱਲਾਂ ਹਾਲੇ ਵੀ ਪਹਿਲਾਂ ਵਾਲੀਆਂ ਨੇ। ਹਾਲੇ ਨਿੱਕੀ ਨਿੱਕੀ ਗੱਲ ਦੇ ਉੱਤੇ ਉਹ ਆਤੰਕਵਾਦ, ਉਗਰਵਾਦ ਦੀਆਂ ਗੱਲਾਂ ਕਰਨ ਲੱਗ ਪੈਂਦੀ ਆ। ਥੱਪੜ ਵੱਜਣ ਤੋਂ ਬਾਅਦ ਵੀ ਜਿਹੜਾ ਬਿਆਨ ਆਇਆ ਉਸ ਦੇ ਵਿੱਚ ਵੀ ਉਸਨੇ ਆਖਿਆ ਸੀ ਕਿ ਪੰਜਾਬ ਦੇ ਵਿੱਚ ਬਹੁਤ ਭਿਅੰਕਰ ਅੱਤਵਾਦ ਆ ਰਿਹਾ ਤੇ ਉਸ ਨੂੰ ਨਜਿੱਠਣ ਦੀ ਲੋੜ ਹੈ। ਤੇ ਹੁਣ ਜਿਸ ਤਰੀਕੇ ਦੇ ਨਾਲ ਉਸਨੇ ਬਿਆਨ ਦਿੱਤਾ, ਆਪਣੇ ਬਿਆਨਾਂ ਕਰਕੇ ਹੁਣ ਉਸਦੇ ਉੱਤੇ ਵੀ ਬਰਾਬਰ ਮੋਹਾਲੀ ਦੇ ਵਿੱਚ ਪਰਚਾ ਦਰਜ ਹੋ ਸਕਦਾ, ਕਿਉਂਕਿ ਉਸਨੇ ਪੂਰੇ ਪੰਜਾਬ ਨੂੰ ਆਤੰਕਵਾਦੀ ਆਖਿਆ ਤੇ ਹੁਣ ਸਾਰੀਆਂ ਰਾਜਨੀਤਿਕ ਪਾਰਟੀਆਂ ਭਾਜਪਾ ਨੂੰ ਛੱਡ ਕੇ ਉਸ ਨੂੰ ਜਿਹੜਾ ਉਹ kangna ranaut ਦੇ ਨਾਲ ਨਜਿੱਠਣ ਲਈ ਤਿਆਰ ਹੋ ਰਹੀਆਂ। ਉਹਨਾਂ ਵੱਲੋਂ ਆਖਿਆ ਜਾ ਰਿਹਾ ਕਿ ਥੱਪੜ ਮਾਰਿਆ, ਬਿਕਰਮਜੀਤ ਸਿੰਘ ਮਜੀਠੀਆ ਨੇ ਆਖਿਆ ਕਿ ਨਹੀਂ ਕਰਦੇ, ਜੇ ਥੱਪੜ ਮਾਰਿਆ ਉਸ ਨੂੰ ਉਹ ਸਹੀ ਨਹੀਂ ਸਮਝਦੇ, ਥੱਪੜ ਨਹੀਂ ਮਾਰਨਾ ਚਾਹੀਦਾ ਸੀ। ਪਰ ਜਿਸ ਭਾਸ਼ਾ ਦੇ ਵਿੱਚ kangna ranaut ਬੋਲ ਰਹੀ ਹੈ, ਉਹ ਥੱਪੜ ਵੱਜਣ ਤੋਂ ਬਾਅਦ ਵੀ ਜਿਸ ਤਰੀਕੇ ਦੇ ਨਾਲ ਸਾਰੇ ਪੰਜਾਬੀਆਂ ਨੂੰ ਅਪਮਾਨਿਤ ਕੀਤਾ kangna ranaut ਵੱਲੋਂ, ਉਸ ਦੇ ਉੱਤੇ ਭਗਵੰਤ ਮਾਨ ਸਰਕਾਰ ਨੂੰ ਪਰਚਾ ਦਰਜ ਕਰਨਾ ਚਾਹੀਦਾ ਹੈ, ਕਿਉਂਕਿ ਜਿਹੜਾ ਮੋਹਾਲੀ ਦੇ ਵਿੱਚ kulwinder kaur ਦੇ ਉੱਤੇ ਪਰਚਾ ਹੋਇਆ ਹੈ ਉਹ ਵੀ ਪੰਜਾਬ ਪੁਲਿਸ ਨੇ ਕੀਤਾ ਹੈ। ਤੇ ਨਾਲ ਦੀ ਨਾਲ ਇੱਕ ਗੱਲ ਹੋਰ ਜਾਣਨੀ ਜ਼ਰੂਰੀ ਆ, ਜਿਹੜਾ ਐਂਟਰੀ ਗੇਟ ਆ ਉਹ ਪੰਜਾਬ ਦੇ ਵਿੱਚ ਆਉਂਦਾ ਤੇ ਪਹਿਲਾਂ ਜਿਹੜੀ ਅਰੈਸਟ ਆ kulwinder kaur ਨੂੰ ਚੰਡੀਗੜ੍ਹ ਪੁਲਿਸ ਨੇ ਕੀਤੀ ਸੀ, ਬਾਅਦ ਦੇ ਵਿੱਚ ਰੌਲਾ ਪੈਣ ਤੋਂ ਫਿਰ ਉਸ ਜਿਹੜੀ ਉਸ ਦੀ ਅਰੈਸਟ ਸੀ ਉਸ ਨੂੰ ਗੈਰ ਕਾਨੂੰਨੀ ਠਹਿਰਾਇਆ ਗਿਆ ਤੇ ਹੁਣ ਉਸ ਨੂੰ ਸਸਪੈਂਡ ਕਰ ਦਿੱਤਾ ਗਿਆ। ਹਾਲਾਂਕਿ ਉਸ ਨੂੰ ਪੂਰੇ ਭਾਰਤ ਦੇ ਵਿੱਚੋਂ ਹੀ ਨਹੀਂ, ਪੂਰੇ ਦੇਸ਼ਾਂ ਵਿਦੇਸ਼ਾਂ ਚੋਂ ਪੂਰਨ ਹਮਾਇਤ ਮਿਲ ਰਹੀ ਹੈ। ਕਈ ਲੋਕਾਂ ਵੱਲੋਂ ਉਸ ਨੂੰ ਨੌਕਰੀ ਦੀਆਂ ਆਫਰਾਂ ਦਿੱਤੀਆਂ ਜਾ ਰਹੀਆਂ, ਕਿਉਂਕਿ ਸਮਝਿਆ ਜਾ ਰਿਹਾ ਕਿ ਜਦੋਂ ਇਸ ਘਟਨਾ ਤੋਂ ਬਾਅਦ kulwinder kaur ਨੂੰ ਨੌਕਰੀ ਤੋਂ ਹੱਥ ਧੋਣਾ ਪੈ ਸਕਦਾ, ਉਸ ਨੂੰ ਵੱਡੇ ਇਨਾਮ ਦਿੱਤੇ ਜਾ ਰਹੇ ਆ, ਕਿਉਂਕਿ ਉਸਨੇ ਜਿਸ ਤਰੀਕੇ ਦੇ ਨਾਲ kangna ranaut ਵੱਲੋਂ ਜਿਹੜਾ ਕਿਸਾਨਾਂ ਦੀਆਂ ਔਰਤਾਂ ਦਾ ਅਪਮਾਨ ਕੀਤਾ ਸੀ, ਉਸ ਨੂੰ ਮੱਦੇਨਜ਼ਰ ਰੱਖ ਕੇ kulwinder kaur ਨੇ ਆਪਣੀ ਡਿਊਟੀ ਨੂੰ ਜੋਖਮ ਦੇ ਵਿੱਚ ਪਾ ਕੇ ਥੱਪੜ ਮਾਰਿਆ ਤੇ ਉਸ ਤੋਂ ਬਾਅਦ ਹੁਣ ਪੂਰੇ ਪੰਜਾਬ ਹੀ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਵੀ ਪੰਜਾਬੀ ਬੈਠੇ ਆ ਉਹਨਾਂ ਵੱਲੋਂ ਇਨਾਮ ਦਿੱਤੇ ਜਾ ਰਹੇ ਆ। ਕਿਹਾ ਜਾ ਰਿਹਾ ਕਿ ਇਹ ਕੰਮ ਪਹਿਲਾਂ ਹੋ ਜਾਣਾ ਚਾਹੀਦਾ ਸੀ, ਕਿਉਂਕਿ ਸਮਝਿਆ ਜਾਂਦਾ ਸੀ ਕਿ ਜੇਕਰ kangna ranaut member parliament ਚੁਣੀ ਜਾਂਦੀ ਹੈ ਉਸ ਤੋਂ ਬਾਅਦ ਉਹ ਆਪਣੀ ਜ਼ਬਾਨ ਤੇ ਥੋੜ੍ਹਾ ਬਹੁਤਾ ਲਗਾਮ ਦੇਵੇਗੀ, ਪਰ ਜਿਸ ਤਰੀਕੇ ਦੇ ਨਾਲ ਥੱਪੜ ਤੋਂ ਬਾਅਦ ਵੀ ਉਸਨੇ ਆਤੰਕਵਾਦੀ, ਉਗਰਵਾਦ ਦੇ ਨਾਮ ਲਏ ਆ, ਉਸ ਤੋਂ ਬਾਅਦ ਪੂਰਾ ਪੰਜਾਬੀ ਭਾਈਚਾਰਾ ਜਿਹੜਾ ਉਹ ਗੁੱਸੇ ਦੇ ਵਿੱਚ ਆ ਤੇ ਉਸ ਵੱਲੋਂ ਕਿਹਾ ਜਾ ਰਿਹਾ ਕਿ ਭਾਵੇਂ ਸੀਆਈਐਸਐਫ ਵੱਲੋਂ kulwinder kaur ਨੂੰ ਸਸਪੈਂਡ ਕਰ ਦਿੱਤਾ ਜਾਵੇ, ਪਰ ਉਸ ਨੂੰ ਵਧੀਆ ਆਫਰ, ਨੌਕਰੀ ਦੀ ਆਫਰ ਪੰਜਾਬੀਆਂ ਵੱਲੋਂ ਦਿੱਤੀ ਜਾ ਰਹੀ ਹੈ ਤੇ ਨਾਲ ਦੀ ਨਾਲ ਕੁਝ ਨਕਦ ਇਨਾਮ ਦੇ ਨਾਲ ਵੀ ਉਸ ਨੂੰ ਸਨਮਾਨਿਤ ਕੀਤਾ ਜਾਵੇਗਾ। ਵੇਖਣਾ ਹੋਵੇਗਾ ਕਿ ਅੱਗੇ ਇਹ ਜਿਹੜਾ ਮਾਮਲਾ ਕੀ ਰੁਖ ਅਪਣਾਉਂਦਾ। ਦੂਸਰੇ ਪਾਸੇ ਕਿਸਾਨ ਲੀਡਰ ਰਕੇਸ਼ ਟਿਕੈਤ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਥੱਪੜ ਤਾਂ ਵੱਜਿਆ ਹੀ ਨਹੀਂਗਾ, ਸਿਰਫ kangna ranaut ਵੱਲੋਂ ਰੌਲਾ ਪਾਇਆ ਗਿਆ, ਪਬਲਿਸਿਟੀ ਲਈ ਉਸਨੇ ਸਟੰਟ ਕੀਤਾ। ਜੇਕਰ ਥੱਪੜ ਵੱਜਿਆ ਹੁੰਦਾ, ਉਹ ਵੀ ਪੰਜਾਬੀ ਕੁੜੀ ਦਾ, ਤੇ ਉਸ ਤੋਂ ਬਾਅਦ ਉਸਦੇ ਮੂੰਹ ਦੇ ਉੱਤੇ ਸਾਫ਼ ਦਿਸ ਜਾਣਾ ਸੀ। ਇਹ ਗੱਲ ਕਹੀ ਹੈ ਰਕੇਸ਼ ਟਿਕੈਤ ਨੇ। ਉਸਨੇ ਆਖਿਆ ਕਿ ਸਿਰਫ ਕਹਾ ਸੁਣੀ ਹੋਈ ਹੈ ਤੇ ਇਸ ਨੂੰ ਸਿਰਫ ਮਾਮਲੇ ਨੂੰ ਵਧਾਉਣ ਲਈ kangna ranaut ਸੁਰਖੀਆਂ ਦੇ ਵਿੱਚ ਰਹਿਣਾ ਚਾਹੁੰਦੀ ਹੈ। ਇਸ